ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਆ ਵੀ ਸਾਰੇ ਕਬੂਤਰ ਰਾਜ ਭਰਾਵਾਂ ਦਾ? ਘਰ ਪਰਿਵਾਰ ਠੀਕ ਹੈ ਜੀ ਸਾਰਿਆਂ ਦੇ? ਜਾਨਵਰ ਸੈੱਟ ਆ? ਲੋ ਬਾਈ, ਮੌਸਮ ਅੱਜ 14 ਤਰੀਕ ਹੋ ਗਈ ਬਾਈ। ਅੱਜ 14 ਤਰੀਕ ਦੀ ਇੱਕ ਬਾਜੀ ਵੀ ਤੀ ਸਮਾਣੇ, ਹੁਣ ਪਤਾ ਨਹੀਂ ਉਹਦਾ ਕਿਆ ਬਣਿਆ। ਮੌਸਮ ਬਹੁਤ ਖਰਾਬ ਹੋ ਗਿਆ, ਮੀਂਹ ਲੱਗਦਾ ਬਾਈ ਹਲਕਾ ਹਲਕਾ ਜਿਹਾ। ਆਪਾਂ ਚਲੋ ਅੱਜ ਸੰਡੇ ਦਾ ਘਰੇ ਤੇ ਬਾਈ ਨਾਲ ਮਹਾਂ ਕਰਦੇ ਆ ਕਬੂਤਰਾਂ ਬਾਰੇ ਗੱਲਾਂ ਬਾਤਾਂ ਹਨਾ।
ਅੱਜ ਐਤਵਾਰ ਆ।
ਹਾਂ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਸਾਰੇ ਭਰਾਵਾਂ ਨੂੰ।
ਹੋਰ ਕੀ ਹਾਲ ਚਾਲ ਆ?
ਵਧੀਆ ਵੀਰੇ, ਠੀਕ ਠਾਕ ਆ।
ਹੋਰ ਕਿਆ ਲੱਗਦੇ ਕਰਨ ਅੱਜ?
ਬਸ ਅੱਜ ਦਾ ਬਾਜੀ ਦਾ ਜਿਹੜਾ ਸੋਚ ਰਹੇ ਤੇ ਪ੍ਰੋਗਰਾਮ ਬਈ ਆਉਣੀ ਆ, kabutar ਸਾਂਭ ਸੁੰਭਣਾ ਤਾਂ ਸਵੇਰੇ ਤੈਨੂੰ ਪਤਾ ਗਿਰੀਆਂ ਹਰੇਕ ਬੰਦਾ ਦਿੰਦਾ।
ਹਾਂ ਹਾਂ,
ਤੇ ਯਾਰ ਮੌਸਮ ਲੱਗਾ ਬੱਦਲਬਾਈ ਜੀ ਆ, ਲਗਭਗ ਲਗਭਗ ਐਦਾਂ ਲੱਗਦਾ ਦੇਖਣ ਨੂੰ ਤਾਂ ਵੀ ਲੱਗਦਾ ਵੀ 2-3 ਦਿਨ ਮੀਂਹ ਹੁਣ ਪਊਗਾ, ਕਿਉਂਕਿ ਮੌਸਮ ਕਾਫੀ ਖਰਾਬ ਆ।
ਮੌਸਮ ਅੱਜ ਮੀਂਹ ਲੱਗ ਗਿਆ, ਹੋ ਸਕਦਾ। ਹਾਂ
ਤੇ ਫਿਰ ਇਹੋ ਜਿਹੇ ਮਤਲਬ ਵੀ ਮੀਂਹ ਦੇ ਬਾਅਦ ਵੀ ਜਿੱਕਣਾ ਦੂਆ ਦਿਨ ਹੋ ਜਾਂਦਾ ਹੈ, ਉਹ ਦਿਨ ਵੀ ਚਲੋ ਨਿੱਖਰ ਵੀ ਜਾਵੇ ਭਾਵੇਂ, ਪਰ ਉਹ ਠੰਡਾ ਹੀ ਦਿਨ ਹੁੰਦਾ ਫਿਰ ਮੀਂਹ ਦੇ ਬਾਅਦ ਵੀ।
ਹਾਂ, ਠੰਡਾ ਹੀ ਰਹਿੰਦਾ। ਹਾਂ, ਅੱਛਾ, ਠੀਕ ਆ।
ਇਹ ਗਰਮੀ 'ਚ ਅੱਗੇ ਜਾ ਕੇ ਜਾਣੀ ਕਿ ਗਰਮੈਸ਼ ਹੋ ਜਾਂਦੀ ਹੈ ਫਿਰ, ਤੇ ਫਿਰ ਵੀ ਕਿਤੇ ਨਾ ਕਿਤੇ ਬਾਜੀ ਛੱਡਣ ਦਾ ਫਿਰ ਇਰਾਦਾ ਬਦਲ ਜਾਂਦਾ ਬੰਦੇ ਦਾ, ਕਿਉਂਕਿ ਬਾਈ ਫਿਰ ਉੱਥੇ ਵੀ ਕੰਮ ਜਿੱਕਣਾ ਦੂਸਰਾ ਵਾਲਾ ਹੀ ਹੋ ਜਾਂਦਾ।
ਹੂੰ, ਅੱਛਾ। ਕਿਉਂਕਿ ਬਾਈ ਆਪਾਂ ਥੋੜ੍ਹਾ ਜਿਹਾ ਵਿਚਾਰ ਬਣਾ ਰਹੇ ਤੇ ਇੱਕ ਬਾਜੀ ਆ ਰਹੀ ਤੀ 17 ਤਰੀਕ ਦੀ, ਮੈਂ ਬਾਈ ਨਾਲ ਸਲਾਹ ਕਰੀ ਤੀ।
ਨਹੀਂ, ਵਿਚਾਰ ਤਾਂ ਕੋਈ ਵੀ ਛੱਡਣਾ ਹੀ ਤਾਂ ਪੱਕੀ ਹੁਣ ਆਏ ਆ ਵੀਰੇ।
ਹਾਂ ਵੀ ਆਪਾਂ ਛੱਡਣਾ ਤਾਂ ਹੁਣ kabutar ਵੀ ਆਪਣੇ ਡਾਈਆਂ ਵੀ ਹੋਈਆਂ ਵੀ ਆ ਬਾਈ। ਬਾਈ ਨਾਲ ਕਰੀ ਤੀ ਗੱਲਬਾਤ, ਕਹਿੰਦੇ ਆਪਾਂ ਚੱਲ ਛੱਡ ਲਾਂਗੇ ਹਨਾ, ਆਪਾਂ ਆਪਣੀ ਦੇਖ ਕਰ ਰਹੇ ਹਾਂ, ਉਸ ਹਿਸਾਬ ਨਾਲ ਆਪਣੀ ਦੇਖਭਾਲ ਵੀ ਕਰ ਰਹੇ ਹਾਂ 17 ਤਰੀਕ ਦੀ। ਬਾਕੀ ਮੌਸਮ ਦੇਖਦੇ ਆ ਬਾਈ, ਹੁਣ ਅੱਜ 14 ਤਰੀਕ ਤਾਂ ਹੋ ਗਈ, 14 ਦਾ ਤਾਂ ਤੁਹਾਨੂੰ ਪਤਾ ਹੀ ਆ, ਹੁਣ ਆ ਤੁਹਾਨੂੰ ਦਿਖਾਇਆ ਹੀ ਆ ਮੌਸਮ ਆ, ਦੇਖੋ ਬੱਦਲ ਪੂਰਾ ਏ, ਮੀਂਹ ਵੀ ਮਤਲਬ ਕਿਣੀਆਂ ਲੱਗ ਰਹੀਆਂ ਹਲਕੀਆਂ ਹਲਕੀਆਂ, ਦੇਖੋ ਮੀਂਹ ਪੈ ਕੇ ਹਟਿਆ ਏ, ਤੜਕੇ ਜਿਹੇ ਨੂੰ ਮੀਂਹ ਪੈ ਵੀ ਲਿਆ। ਬਾਕੀ ਦੇਖਦੇ ਆ, ਕੋਈ ਗੱਲ ਨਹੀਂ, ਹਲੇ ਹੈਗੇ ਆ ਆਪਣੇ ਕੋਲ 3 ਦਿਨ, ਅੱਜ ਦਾ ਦਿਨ, ਕੱਲ੍ਹ ਦਾ, ਪਰਸੋਂ ਦਾ, 3 ਦਿਨ ਦੇਖ ਲੈਂਦੇ ਆ ਵੀ ਕਿਆ ਬਣਦਾ ਹਨਾ।
ਓਏ ਚਿੱਲੀ ਕਟਰ ਚੱਕ ਕੇ ਲੈ ਕੇ ਆਈ, ਉਹ ਜਿਹੜਾ ਬਦਾਮ ਕੱਟਣੇ ਵਾਲਾ। ਤੇ ਬਾਈ ਬਦਾਮ kabutar ਨੂੰ ਹੁਣ ਮੈਂ ਤਾਂ ਦੇਣ ਲੱਗਿਆ।
ਬਾਈ ਮੈਂ ਆਪਣੇ ਕਬੂਤਰਾਂ ਬਾਰੇ ਪੁੱਛਣਾ ਤਾਂ, ਕਈ ਵੀਰ ਚਲੋ ਆਪਾਂ ਨੂੰ ਪੁੱਛ ਵੀ ਲੈਂਦੇ ਆ।
ਕਿਹੜਿਆਂ ਬਾਰੇ? ਨਹੀਂ, ਆ ਜਿਹੜੀ ਹੁਣ ਮੈਂ ਗੱਲ ਕਹਿਣ ਲੱਗਾ ਤਾਂ ਮਾੜੀ ਇੱਕ ਮੈਂ ਤੇਰੀ ਵੀ ਗੱਲ ਸੁਣਦਾ ਮੈਂ।
ਹਾਂ,
ਤੇ ਬਦਾਮ ਤਾਂ ਦੇਣ ਲੱਗਾ, ਠੰਡਾ ਮੌਸਮ ਬਾਜੀ ਵਾਲਾ ਹੋ ਗਿਆ ਨਾ, ਹੁਣ ਹੈ ਨਹੀਂ ਉਡਾਉਣੇ ਦਾ ਵੀ ਨਹੀਂ ਹੈਗਾ ਅੱਜ ਹੈਂ।
ਠੀਕ ਆ,
ਤੇ ਉਹਦੇ ਕਰਕੇ ਮੈਂ ਕਹਣਾ ਇਹਨੂੰ ਗਿਰੀਆਂ ਖੜਾਏ ਖੁੱਡੇ 'ਚ ਬਿਠਾ ਦੇਣਾ, ਕਿਉਂਕਿ ਇਹ ਟਾਈਮ ਨਹੀਂ ਤਾਂ ਉਡਾਉਣੇ ਦਾ ਟਾਈਮ ਹੁੰਦਾ, ਸਾਫ਼ ਹੁੰਦੇ ਹੁਣ kabutar ਸਾਫ਼ ਹੋਏ ਵੇ ਆ, ਇਹਨਾਂ ਨੂੰ ਕੱਲ੍ਹ ਦਾ ਹੀ ਪਾਇਆ ਪਿਆ ਸ਼ਾਮ ਦਾ, ਤੇ ਸਾਫ਼ ਆ।
ਠੀਕ ਆ, ਹਾਂ ਠੀਕ ਆ।
ਮੈਂ ਕਿਹਾ ਉਡਾਉਣੇ ਹੁਣ ਮੌਸਮ ਕਿੱਥੇ ਉੱਡਣੇ ਆ।
ਨਹੀਂ ਬਾਈ ਰਹਿਣ ਦੇ, ਹੁਣ ਨਹੀਂ, ਮੀਂਹ ਪੈਂਦਾ, ਮੌਸਮ ਖਰਾਬ ਆ।
ਹੁਣ ਤਾਂ ਗਿਰੀਆਂ ਖਵਾ ਕੇ ਇਹਨਾਂ ਨੂੰ ਬਿਠਾ ਦੇਣਾ।
ਹਾਂ ਠੀਕ ਆ। ਮੈਂ ਪੁੱਛਣਾ ਤਾਂ ਵੀ ਜਿਹੜਾ ਆਪਣਾ ਕਬੂਤਰਬਾਜੀ ਨੂੰ ਸਾਂਭਣਾ ਆਪਾਂ 17 ਤਰੀਕ ਨੂੰ, ਤੁਹਾਨੂੰ ਤਾਂ ਪਤਾ ਹੀ ਆ, ਚੱਲ ਉਹ kabutar ਆਪਣਾ ਕਿੰਨੇ ਬਦਾਮ ਚੱਕ ਲੈਂਦਾ ਹੈ, ਕਿੰਨੇ ਬਦਾਮਾਂ ਪਰ ਸਾਂਭਦੇ ਆ ਉਹਨੂੰ?
ਹਾਂ, ਜਾਣੀ ਕਿ ਮੈਂ ਤਾਂ ਵੀਰੇ ਬਹੁਤ ਚੱਕਰਾਂ 'ਚ ਨਹੀਂ ਪੈਂਦਾ ਹੈਗਾ, ਕਿਉਂਕਿ ਕਬੂਤਰ ਬਾਜ਼ਾਂ ਦੇ ਵੀਰੇ ਜੇ ਹਰੇਕ ਦੇ ਬੰਦੇ ਦੀ ਆਪਣੀ ਆਪਣੀ ਡਿਮਾਂਡ ਆ।
ਹੂੰ, ਹਾਂ ਨਾ ਆਪਾਂ ਨੇ ਤਾਂ ਕਿਸੇ ਦੀ ਥੋੜ੍ਹੀ ਦੱਸਣੀ, ਆਪਾਂ ਆਪਣੀ ਦੱਸਣੀ ਆ।
ਨਹੀਂ ਨਹੀਂ, ਆਪਾਂ ਮੈਂ ਆਪਣੀ ਗੱਲ ਦੱਸਣ ਲੱਗਿਆ, ਪਰ ਕਿਸੇ ਦਾ kabutar ਬਾਈ 5-8 ਗਿਰੀਆਂ ਵੀ ਹਜਮ ਕਰਦਾ, ਕਿਸੇ ਦਾ 6 ਵੀ ਕਰਦਾ।
ਹਾਂ ਆਪਾਂ ਆਪਣੀ ਵੀ ਦੱਸਣੀ। ਠੀਕ ਆ, ਠੀਕ ਆ,
ਕਿਉਂਕਿ ਇਹ ਹੁਣ ਮੈਂ ਕਿਆ ਦੇਖਦਾ, ਜਿੱਕਣਾ ਮੇਰਾ kabutar ਮੈਂ ਸ਼ਾਮ ਨੂੰ ਪਾਉਣਾ ਗਿਰੀਆਂ, ਰਾਤ ਨੂੰ ਜਿੱਕਣਾ ਹੱਥਾਂ 'ਚ ਖਵਾ ਦਿੰਦਾ।
ਠੀਕ ਆ। ਹੂੰ ਹੂੰ, ਅੱਛਾ।
ਜਦ ਮੈਂ kabutar ਸਵੇਰੇ ਚੱਕਦਾ, ਉਹ ਮੈਨੂੰ ਜਦ ਸਾਫ਼ ਹੋਣਾ ਚਾਹੀਦਾ, ਮੈਂ ਉਹ ਹਿਸਾਬ ਕੇ ਗਿਰੀਆਂ ਖਵਾਉਣਾ, ਕਿਉਂਕਿ ਮੇਰਾ kabutar 8 ਗਿਰੀਆਂ ਤੇ ਘੱਟ ਨਹੀਂ ਖਾਂਦਾ।
ਅੱਛਾ।
8 ਗਿਰੀਆਂ ਨੂੰ ਪਾਉਂਗਾ ਜੇ ਮੈਂ ਪਹਿਲਾਂ, ਇਹਨੇ ਉਹ ਹਜਮ ਕਰਨੀ। ਐਂ ਤਾਂ ਖਾਣੇ ਵਾਲੇ ਦੇ ਤਾਂ ਬਾਈ 15 15 20 20 ਵੀ ਗਿਰੀਆਂ ਖਾਂਦੇ ਆ, ਠੀਕ ਆ।
ਹਾਂ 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 ਬਾਈ, 13 13 ਖਾ ਲੈਂਦੇ ਆ, 14 14 ਗਿਰੀਆਂ ਹਜਮ ਕਰਦੇ ਆ।
ਹਾਂ, ਪਰ ਜਿਹੜਾ ਜਿਹੜਾ ਬੰਦਾ ਰੇਸ ਵਿੱਚ ਦੌੜਦਾ ਨਾ, ਉਹ ਬੰਦੇ ਨੇ ਆਪਣਾ ਖਾਣਾ ਪੀਣਾ ਉਨਾ ਕੁ ਰੱਖਿਆ ਵਿਆ ਵੀ ਉਹਦਾ ਜ਼ਿਆਦਾ weight ਨਾ ਵਧੇ, ਕਿਉਂਕਿ ਉਹਦਾ ਫਿਟਨੈਸ ਆ ਉਹਦੇ ਸਰੀਰ ਦੀ।
ਹਾਂ। ਹੂੰ। ਠੀਕ ਆ। ਠੀਕ ਆ।
ਹੁਣ ਇਹਨਾਂ ਦੀ ਬਾਈ ਜਿੰਨੀ ਕਿ ਮੈਨੂੰ ਉਡਾਰ ਤਾਂ ਵਧੀਆ ਦਿੰਦੇ ਆ, ਉਹ ਹਿਸਾਬ ਨਾਲ ਇਹਦਾ ਫਿਟਨੈਸ ਆ, ਇਹ ਇੰਨੀਆਂ ਗਿਰੀਆਂ ਹਜਮ ਕਰਦਾ।
ਹਾਂ। ਠੀਕ ਆ। ਠੀਕ ਆ।
ਕਿਉਂਕਿ ਉਸ ਤੋਂ ਬਾਅਦ ਭਿਓਈ ਹੋਈ ਕਣਕ ਵੀ ਨਾਲ ਪਾਉਣਾ ਮੈਂ।
ਠੀਕ ਆ।
ਕੱਲੀਆਂ ਗਿਰੀਆਂ ਦੇ ਸਿਰ 'ਤੇ ਨਹੀਂ ਰਹਿੰਦਾ, ਤੇ ਕਣਕ ਭਿਓਈ ਹੋਈ ਜ਼ਰੂਰੀ ਆ kabutar ਨਾਲ ਗਿਰੀਆਂ ਦੇ।
ਅੱਛਾ। ਠੀਕ ਆ। ਠੀਕ ਆ ਜੀ।
ਖਾਣਾ ਪੀਣਾ ਨਹੀਂ ਰਹਿੰਦਾ ਬਦਲਣਾ, ਜੋ ਡਾਈਟ ਚੱਲਦੀ ਆ।
ਠੀਕ ਆ।
ਕਿਉਂਕਿ ਬਾਈ ਬਾਜੀ ਦੇ ਦਿਨਾਂ ਦੇ ਵਿੱਚ ਆ ਕੇ ਕਈ ਵੀਰ ਇੰਨਾ ਮਤਲਬ ਆਪਣਾ ਦਿਮਾਗ ਨੂੰ ਹੋਰ ਦੇ ਰਸਤੇ 'ਤੇ ਲਾ ਦਿੰਦੇ ਆ, ਮਤਲਬ ਸੋਚਣ 'ਤੇ ਲਾ ਦਿੰਦੇ ਜ਼ਿਆਦਾ।
ਹੂੰ। ਹੂੰ।
ਉਹ ਯਾਰ ਕਾਹਦੇ ਲਈ ਸੋਚਦੇ ਇੰਨਾ ਤੁਸੀਂ, ਵੀ ਲੋੜ ਹੀ ਨਹੀਂ ਹੈਗੀ ਉਹਨੂੰ ਸੋਚਣ ਦੀ।
ਹੂੰ।
ਦੇਖੋ ਜਿਹੜਾ ਜੋ kabutar ਜਿੱਦਾਂ ਘਰ ਪਰ ਉੱਡਦਾ, ਬਾਹਰ ਜਾ ਕੇ ਘਰਾਂ 'ਚ ਉਡਾਰ ਵਧੀਆ ਦਿੰਦਾ ਤੁਹਾਨੂੰ, ਤੁਹਾਡੇ ਸਾਹਮਣੇ ਉੱਡਦਾ।
ਠੀਕ ਆ। ਹਾਂ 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 ਹਾਂ।
ਤੁਸੀਂ ਕਿਹੜਾ ਆਏ ਆ ਵੀ ਬਾਹਰ ਵੀ ਉਹਨੇ ਉੱਕਣੀ ਕਰਨਾ।
ਹਾਂ।
ਬਸ ਜਿੱਕਣਾ ਤੁਹਾਡਾ kabutar ਜਿਹੜੇ ਸਾਹਮਣੇ ਉੱਡਦਾ, ਜਿਹੜਾ ਉਹ ਖਾ ਕੇ ਉੱਡਦਾ ਉਹੀ ਖਵਾ ਕੇ ਇਹਨੂੰ ਬਾਹਰ ਛੱਡੋ।
ਠੀਕ ਆ।
ਬਹੁਤ ਚੱਕਰਾਂ 'ਚ ਪਾਉਂਗੇ ਆ, ਕਿਉਂਕਿ ਵੀਰੇ ਸੁਣਨੇ ਨੂੰ ਤਾਂ ਗੱਲਾਂ ਬਹੁਤ ਆਉਂਦੀਆਂ, ਠੀਕ ਆ ਨਾ।
ਹਾਂ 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 ਹਾਂ।
ਬਹੁਤਾ ਉਲਝਣਬਾਜ਼ੀ 'ਚ ਨਾ ਪਾਓ, ਆਪਣੇ kabutar ਨੂੰ ਸਿੰਪਲ ਉਡਾਓ ਉੱਦਾਂ ਹੀ, ਠੀਕ ਆ।
ਠੀਕ ਆ।
ਕਿਉਂਕਿ ਜਿਹੜੇ ਨੇ ਉੱਡਣਾ ਉਹਨੇ ਉੱਡਣਾ ਹੀ ਆ।
ਹੂੰ।
ਜਿੰਨਾ ਟਾਈਮ ਘਰ ਪਲਾਉਂਦਾ ਦੂਏ ਪਿੰਡ ਪਰ ਜਾ ਕੇ, ਇੱਕ ਤਾਂ ਉਹਨੂੰ ਓਪਰਾ ਲੱਗਦਾ ਪਿੰਡ, ਉਹਨੇ ਉਹੀ ਓਪਰੇ ਕਰਕੇ ਪਿੰਡ ਕਰਕੇ ਉਹਨੇ ਵਾਧਾ ਮਾਰ ਦੇਣਾ ਉੱਥੇ।
ਹੂੰ। ਵਾਧਾ ਮਾਰ ਦਿੰਦਾ ਬਾਈ।
ਹਾਂ, ਇਹ ਕੋਈ ਚੱਕਰਾਂ ਵਾਲੀ ਗੱਲ ਨਹੀਂ ਹੈਗੀ ਬਹੁਤਾ।
ਠੀਕ ਆ, ਚਲੋ ਆਪਾਂ ਨੂੰ ਪਤਾ ਲੱਗ ਗਿਆ ਵੀ ਬਾਈ ਇੰਨੇ ਬਦਾਮਾਂ ਪਰ ਆਪਾਂ ਸਾਂਭਦੇ ਆ।
ਤੇ ਇਹਨਾਂ ਨੂੰ ਜਿੱਦਾਂ ਤੁਸੀਂ ਕਰਿਆ ਪਿਆ ਉੱਕਣੀ ਰੱਖੋ।
ਠੀਕ ਆ।
ਹਾਂ,
ਇਹਨਾਂ ਦਿਨਾਂ ਵਿੱਚ ਬਾਈ ਜੇ kabutar ਸਾਂਭਦੇ ਆ ਤਾਂ ਪਾਣੀ ਬਣਿਆ ਵਾ ਲਾਉਂਦੇ ਆ ਜਾਂ ਕੋਈ ਆਪਾਂ ਰਸੌਂਤ ਵਗੈਰਾ ਹੋ ਗਈ?
ਕੱਲੀ ਰਸੌਂਤ ਵੀਰੇ ਇਹਨਾਂ ਦਿਨਾਂ ਵਿੱਚ।
ਅੱਛਾ।
ਹਾਂ, ਕਿਉਂਕਿ
ਬਾਈ ਤੁਸੀਂ ਦੱਸ ਸਕਦੇ ਆ ਰਸੌਂਤ ਦਾ ਵੀ ਕਿਵੇਂ ਆਪਾਂ ਸਾਂਭਦੇ ਆ ਰਸੌਂਤ ਪਰ ਰਸੌਂਤ ਦਾ ਜਿਹੜਾ ਜਲਾਬ ਕਰਦੇ ਆ?
ਹਾਂ ਕੱਲੀ ਰਸੌਂਤ, ਕਿਉਂਕਿ ਜਿਹੜਾ ਤਾਂ ਹੈਗਾ ਆ ਜਾ, ਜਿਹੜਾ ਤਾਂ ਹੈਗਾ ਆਪਣਾ ਆਲੂ ਬੁਖਾਰਾ ਏ।
ਅੱਛਾ ਜੀ।
ਆਲੂ ਬੁਖਾਰਾ ਵੀਰੇ ਜਿਸ ਮੈਂ ਉਹਨਾਂ ਦਿਨਾਂ ਮੈਂ ਲੱਗਿਆ ਜਾਊਂਗਾ ਮੇਰੇ ਕੋਲ, ਜਦ ਟਾਈਮ ਲੋ ਪੈਣੀ ਆ, ਗਰਮੀ ਪੂਰੀ ਹੋਊਗੀ, ਪੈਰ ਜਲਦਾ ਹੋਵੇ, ਉਹਨਾਂ ਦਿਨਾਂ ਮੈਂ ਆਲੂ ਬੁਖਾਰਾ।
ਠੀਕ ਆ। ਠੀਕ ਆ। ਹਾਂ, 41 42 ਟੈਂਪਰੇਚਰ 'ਚ।
ਉਹਨਾਂ ਦਿਨਾਂ ਦੇ ਵਿੱਚ ਕਿਆ ਹੈ, kabutar ਨੂੰ ਆਲੂ ਬੁਖਾਰਾ ਇੱਕ ਭੁੱਖ ਨਹੀਂ ਲੱਗਣ ਦਿੰਦਾ। ਇੱਕ ਬਣਿਆ ਆਲੂ ਬੁਖਾਰਾ, ਆਲੂ ਬੁਖਾਰਾ ਇੱਦਾਂ ਬਣਿਆ ਵੀ ਜਿਹੜੇ ਆਪਣੇ ਅੰਦਰ kabutar ਦੇ ਅੰਦਰ, ਬੰਦੇ ਦੇ ਅੰਦਰ ਗਰਮੀ ਹੁੰਦੀ ਹੈ ਜਿੱਕਣਾ, ਇਹ ਬੰਦਾ ਵੀ ਖਾ ਸਕਦਾ ਬਾਈ, ਕਬੂਤਰਾਂ ਪਰੇ ਨਹੀਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਆਲੂ ਬੁਖਾਰਾ ਦਾ ਨਾ ਜਿੱਕਣਾ ਲੀਵਰ ਆਪਣਾ, ਇਹਦੇ ਖਾਤਰ ਬੈਸਟ ਆ ਜਮਾਂ ਹੀ।
ਹਾਂ।
ਇੱਕ ਇਹ ਆਲੂ ਬੁਖਾਰਾ ਹਰੀ ਇਮਲੀ ਜਿੱਕਣਾ ਮਿਲਾ ਕੇ ਇਹਨਾਂ ਦਾ ਘੋਲ ਪੀਂਦੇ ਨਾ ਆਪਾਂ ਨਿਰਣੇ ਕਾਲਜੇ ਸਵੇਰੇ, ਇਹ ਆਪਣੇ ਲੀਵਰ ਪਰ ਨਾ ਪਰਤ ਬਣਾ ਲੈਂਦਾ ਇਹ।
ਓਕੇ, ਠੀਕ ਹੈ। ਠੀਕ ਹੈ ਜੀ। ਅੱਛਾ।
ਹਾਂ, ਇਹ ਕੰਮ ਕਰਦਾ, ਆਪਣੇ ਲੀਵਰ ਨੂੰ ਸਟਰੋਂਗ ਬਣਾਉਂਦਾ ਆਲੂ ਬੁਖਾਰਾ।
ਠੀਕ ਹੈ, ਸਫਾਈ ਕਰ ਦਿੰਦਾ।
ਹਾਂ ਹਾਂ, kabutar ਦੇ ਵੀ ਲੀਵਰ ਨੂੰ ਆਲੂ ਬੁਖਾਰਾ ਸੈੱਟ ਕਰਦਾ ਹੈ। ਫਿਰ ਤਾਂ ਕਰਕੇ kabutar ਜਿਹੜਾ ਇਹ ਪਾਣੀ ਨੂੰ ਜਾਂਦਾ ਹੈਗਾ, ਕਿਉਂਕਿ ਉਹਨੂੰ ਭੁੱਖ ਨੂੰ ਨਹੀਂ ਜਾਂਦਾ ਹੈਗਾ, ਕਿਉਂਕਿ ਤਾਕਤ ਪਾ ਦਿੰਦਾ ਅੰਦਰ kabutar ਦੇ।
ਓਕੇ। ਠੀਕ ਆ। ਠੀਕ ਆ। ਠੀਕ ਹੈ ਜੀ, ਠੀਕ ਹੈ। ਚਲੋ ਇਹ ਤਾਂ ਕਾਰਨ ਤਾਂ ਪਤਾ ਲੱਗ ਗਿਆ ਆਪਾਂ ਨੂੰ।
ਹਾਂ, ਇਮਲੀ ਜਿਹੜੀ ਇਮਲੀ ਠੰਡੀ ਆ, kabutar ਗਰਮੀ ਦੇ ਵਿੱਚ ਉਹ ਉੱਡੂਗਾ, ਜਿਹੜਾ ਅੰਦਰ ਤੇ kabutar ਠੰਡਾ ਤਸੀਰ ਕੋਈ ਵੀ ਸੈੱਟ ਹੋਇਆ ਵਾ, ਕਿਉਂਕਿ ਆਲੂ ਹਾਜ਼ਮਾ ਸੈੱਟ ਆ, kabutar ਸੈੱਟ ਆ, ਹਾਜ਼ਮੇ ਪਰ ਡਿਪੈਂਡ ਕਰਦਾ kabutar ਦੇ।
ਠੀਕ ਹੈ। ਸੈੱਟ ਹੋਊਗਾ। ਹਾਂ। ਸਹੀ ਗੱਲ ਆ ਜੀ, ਸਹੀ ਗੱਲ ਆ। ਸਹੀ ਗੱਲ ਆ, ਸਹੀ ਗੱਲ ਆ।
ਤੇ ਜਿਹੜੀ ਰਸੌਂਤ ਆ ਨਾ, ਫਿਰ ਗੱਲ ਆ ਗਈ ਰਸੌਂਤ ਦੀ ਜਿਹੜੀ ਤੁਸੀਂ ਪੁੱਛਿਆ ਤਾਂ, ਰਸੌਂਤ ਵੀਰੇ ਇਹਨਾਂ ਦਿਨਾਂ ਮਾ ਲਾਉਂਦੇ ਆ ਆਪਾਂ, ਉਹ ਵੀ ਪਾਣੀ ਪੂਣੀ ਚਲੋ ਅਗਲਾ ਇੱਕ ਆਪਣੇ ਮਨ ਨੂੰ ਡਾਊਟ ਹੁੰਦਾ, ਵੈਸੇ ਤਾਂ ਠੰਡੇ ਹੀ ਦਿਨ ਤੇ ਹਲੇ।
ਹਾਂਜੀ। ਅੱਛਾ ਜੀ। ਪਾਣੀ ਬਾਈ ਬਣਿਆ ਵਾ ਪਾਣੀ ਇੱਕ ਵਾਰ ਲੱਗਦਾ ਜਾਂ ਹੁਣ ਦੋ ਵਾਰ ਲੱਗਦਾ ਇਹਨਾਂ ਦਿਨਾਂ ਵਿੱਚ?
ਇਹ ਬਾਈ ਮੈਂ ਨਾ ਤੁਹਾਨੂੰ ਦੱਸਾਂ, ਮੈਂ ਆਲੂ ਬੁਖਾਰਾ ਵੀ ਮੈਂ ਬਾਜੀ ਦੇ ਜਿੱਕਣਾ ਰਾਤ ਨੂੰ ਲਾਉਂਦੇ, ਮੈਂ ਨਹੀਂ ਲਾਉਂਦਾ ਹੈਗਾ।
ਹਾਂ। ਅੱਛਾ।
ਮੈਂ ਆਲੂ ਬੁਖਾਰਾ ਜਿੱਕਣਾ kabutar ਨੂੰ 2 ਦਿਨ ਪਹਿਲਾਂ ਲਾਉਣਾ।
2 ਦਿਨ ਪਹਿਲਾਂ ਮਤਲਬ ਜਲਾਬ ਕਰਾ ਦਿੰਦੇ ਆ ਆਲੂ ਬੁਖਾਰੇ ਦਾ ਇੱਕ ਤਰ੍ਹਾਂ ਦਾ।
ਹਾਂ, ਕਿਉਂ ਹਾਂ, ਬਾਜੀ ਦੇ 2 ਦਿਨ ਪਹਿਲਾਂ ਲਾਉਣਾ ਮੈਂ। ਔਰ ਜਿਹੜੀ ਚੀਜ਼ ਪਾਣੀ ਆ ਹੈਂ, ਉਹ ਪਾਣੀ ਕਿਉਂਕਿ ਇੱਕਣਾ ਸਾਂਭ ਕੇ ਮੈਂ kabutar ਛੱਡਿਆ ਵਾ, ਰਾਤ ਉੱਪਰ ਰਹਿ ਕੇ ਉੱਪਰ ਤੇ ਲੰਘਿਆ ਏ ਬਾਜੀ ਵਿੱਚ, ਜੇ ਉਹਦੇ ਆ ਗਰਮੀ ਦੇ ਪੂਰੇ ਦਿਨਾਂ ਵਾ।
ਹਾਂ। ਅੱਛਾ। ਅੱਛਾ।
ਹਾਂ, ਕਿਉਂਕਿ ਯਾਰ ਮੌਕੇ 'ਤੇ ਉੱਦਣੇ kabutar ਨੂੰ ਸਾਰਾ ਕੁਛ ਮੂੰਹ 'ਚ ਘਸਾਉਣ ਲੱਗ ਜਾਂਦੇ ਆ ਹੈਂ ਰਾਤ ਨੂੰ, ਇਹ ਵੀ ਅੱਜ ਸਾਰਾ ਕੁਛ ਅੱਜੇ ਦੇ ਦਈਏ।
ਹੂੰ। ਹੂੰ।
ਕਿਉਂ ਯਾਰ ਵੀ ਉਹਨੂੰ ਪਹਿਲਾਂ ਸਾਲੇ ਨੂੰ ਸੈੱਟ ਰੱਖੋ kabutar ਨੂੰ।
ਠੀਕ ਆ, ਠੀਕ ਆ। ਚਲੋ ਉਹਨੂੰ ਛੱਡੋ, ਕੋਈ ਗੱਲ ਨਹੀਂ।
ਹਾਂ।
ਤੁਸੀਂ ਇਹਦਾ ਦੱਸੋ ਮੈਨੂੰ, ਜਾਂ ਮੈਂ ਤੁਹਾਨੂੰ ਜੋ ਪੁੱਛਿਆ ਤਾਂ ਕਿਆ ਰਸੌਂਤ ਦਾ, ਰਸੌਂਤ ਕਿੱਦਾਂ ਲਾਉਂਦੇ ਆ ਬਾਈ ਇਹਨਾਂ ਦਿਨਾਂ ਵਿੱਚ ਜੇ ਲਾਣੀ ਹੋਵੇ, ਜਲਾਬ ਕਰਾਉਂਦੇ ਜਿਹੜਾ ਰਸੌਂਤ ਵਾਲਾ ਆਪਾਂ, ਉਹ ਕਿੱਦਾਂ ਹੁੰਦਾ ਏ?
ਹੂੰ। ਹਾਂ, ਰਸੌਂਤ ਨੂੰ ਪਾਣੀ 'ਚ ਭਿਓ ਕੇ ਰੱਖਣਾ ਲੱਗ।
ਅੱਛਾ ਜੀ, ਕਿੰਨੀ ਕੁ?
ਹਾਂ, ਮੈਂ ਤੁਹਾਨੂੰ ਦੱਸਦਾ ਸੀਗਾ, ਸਵੇਰੇ ਜਦੋਂ ਰਸੌਂਤ ਭਿਓਈ ਹੋਈ ਉਹ ਸ਼ਾਮ ਨੂੰ ਵਰਤਣੀ ਆ, ਢੱਕ ਕੇ ਰੱਖ ਦੇਣੀ।
ਠੀਕ ਹੈ ਜੀ। ਠੀਕ ਆ।
ਉਹਦੀ ਡਲੀ ਜਿਹੀ ਹੁੰਦੀ ਐ ਇੰਨੀ ਕੁ ਹੈਂ, ਉਹਨੂੰ ਭਿਓ ਕੇ ਰੱਖਿਆ, ਉਹਨੇ ਪਾਣੀ ਦੇ ਵਿੱਚ ਘੁਲ ਜਾਣਾ, ਉਹਦਾ ਕੌਫੀ ਕਲਰ ਜਿਹਾ ਕਲਰ ਬਣ ਜਾਣਾ।
ਠੀਕ ਆ। ਹਾਂ। ਠੀਕ ਹੈ ਜੀ। ਠੀਕ ਹੈ।
ਉਹਨੂੰ ਰਾਤ ਨੂੰ kabutar ਨੂੰ ਤੁਸੀਂ ਦੇਖੋ, ਜਦੋਂ ਉਹ ਗਿਰੀਆਂ ਹਜਮ ਕਰ ਗਿਆ kabutar ਹੈਂ, ਉਹਦਾ ਬਦਾਮ ਹਜਮ ਹੋਣੇ ਚਾਹੀਦੇ ਆ।
ਹਾਂ। ਬਈ ਮਾਤਰਾ ਕਿੰਨੀ ਕੁ ਲੈਣੀ ਉਹਦੀ ਕੁਛ?
ਮਾਤਰਾ ਵੀਰੇ ਚਣੇ ਦਾ ਅੱਧਾ ਦਾਣਾ ਦੇਖ ਲੈ ਕਿੰਨਾ ਹੁੰਦਾ ਇੱਕ kabutar ਖਾਤਰ।
ਇੱਕ ਕੁਆਟਰ ਤੇ ਚਣੇ ਦਾ ਅੱਧਾ ਦਾਣਾ।
ਹਾਂ ਹਾਂ, ਉਹਦੇ ਵਿੱਚ ਪਾਣੀ ਪੈਣਾ 30 ml।
30 ml।
ਹਾਂ, ਉਹਦੇ ਵਿੱਚ ਰਸੌਂਤ ਭਿਉਣੀ ਆ ਅਤੇ ਉਹਦਾ ਜਿਹੜਾ ਪਾਣੀ ਹਲਕਾ ਜਿਹਾ ਹੋ ਜਾਣਾ, ਉਹਦੇ ਵਿੱਚ ਪਾਣੀ ਦੇਖ ਲੈਣਾ, ਉਹਦਾ ਕਲਰ ਨਾ, ਉਹਦਾ ਮਤਲਬ ਮੂੰਹ ਦਿਖਣਾ ਚਾਹੀਦਾ ਕਲਰ 'ਚ ਨੂੰ।
ਠੀਕ ਆ। ਠੀਕ ਆ। ਜਿੱਕਣਾ ਆਲੂ ਬੁਖਾਰੇ ਦਾ ਆਪਾਂ ਕਰਦੇ ਕੱਚ ਦੇ ਗਲਾਸ 'ਚ ਨਾ।
ਹਾਂ ਹਾਂ ਹਾਂ, ਕੱਚ ਦੇ ਗਲਾਸ 'ਚ ਪਾ ਲਿਓ, ਉਹ 'ਚ ਮੂੰਹ ਦਿਖੇ ਪਾਣੀ 'ਚ ਨੂੰ, ਐਦਾਂ ਦਾ ਹੋਵੇ।
ਹੂੰ। ਠੀਕ ਆ।
ਫਿਰ ਉਹ ਪਾਣੀ 'ਚ ਨੂੰ ਨਾ ਤੁਸੀਂ ਕਿਆ ਕਰਨਾ, ਉਹਨੂੰ ਪਾਣੀ ਨੂੰ ਭਰ ਕੇ ਸਿਰਿੰਜ ਵਿੱਚ 20 ml, kabutar ਨੂੰ ਜਦ ਖਾਲੀ ਹੋਇਆ ਹੋਊਗਾ ਸਾਫ਼, ਉਹ ਰਸੌਂਤ ਦਾ ਪਾਣੀ ਦੇ ਦੇਣਾ ਉਹਨੂੰ, kabutar ਨੂੰ ਬਿਠਾ ਦੇਣਾ ਫਿਰ ਹੈਂ।
ਹੂੰ ਹੂੰ। ਸਾਫ਼ ਹੋ ਗਿਆ। ਠੀਕ ਆ। ਅੱਛਾ।
ਉਸ ਤੋਂ ਬਾਅਦ kabutar ਨੂੰ ਕਿਆ ਕਰਨਾ ਤੁਸੀਂ,
ਇਹ ਲੱਗਦਾ ਕਿੰਨੇ ਵਜੇ ਬਾਈ ਜਦ ਬਦਾਮ ਚੱਕ ਗਿਆ ਇਹ?
ਜਦ ਚੱਕ ਗਿਆ। ਹਾਂ ਹਾਂ, ਕਿਉਂਕਿ ਉਹ ਠੰਡਾ ਕਰ ਦਿੰਦਾ ਅੰਦਰ, ਕਿਉਂਕਿ ਬਾਈ ਖਾਲੀ ਪੇਟ ਇੱਕ ਕੋਈ ਵੀ ਚੀਜ਼ ਆ, ਦੇਸੀ ਨੁਸਖਾ, ਇਹ ਕਿਹੜਾ ਕੋਈ ਅੰਗਰੇਜ਼ੀ ਦਵਾਈ ਆ।
ਜਦ ਬਦਾਮ ਚੱਕ ਗਿਆ, ਠੀਕ ਆ। ਠੀਕ ਆ। ਹਾਂ, ਇਹ ਤੁਹਾਨੂੰ ਸਾਈਡ ਇਫੈਕਟ ਨਹੀਂ।
ਅੰਗਰੇਜ਼ੀ ਦਵਾਈ ਚੱਕਰ ਲਿਆ ਦਿੰਦੀ ਬੰਦੇ ਨੂੰ ਹੈਂ, ਕਿਉਂਕਿ ਖਾਲੀ ਪੇਟ ਲਿੱਤੀ ਵੀ।
ਹੂੰ।
ਪਰ ਜਿਹੜੀ ਇਹ ਦੇਸੀ ਆ ਨਾ, ਇਹ ਚੀਜ਼ ਕਦੇ ਖਰਾਬ ਨਹੀਂ ਕਰਦੀ, ਇਹ ਹੌਲੀ ਹੌਲੀ ਅਸਰ ਕਰਦੀ ਅੰਦਰ।
ਹੂੰ। ਠੀਕ ਆ।
ਇਹ ਜੇਕਣਾ ਕਹਿੰਦੇ ਮੌਕੇ 'ਤੇ ਰਾਤੋਂ ਰਾਤ ਅਸਰ ਨਹੀਂ ਕਰਨਾ ਇਹਨੇ।
ਠੀਕ ਆ।
ਇਹਨੂੰ ਪਹਿਲਾਂ ਦਊਂਗੇ 1-2 ਦਿਨ ਤਾਂ kabutar ਪਰ ਐਨ ਤਸੀਰ ਪਰ ਅਸਰ ਕਰਦੀ ਆ।
ਠੀਕ ਆ।
ਅੰਗਰੇਜ਼ੀ ਦਵਾਈ ਅਸਰ ਕਰਦੀ ਛੇਤੀ ਇੱਕਣਾ।
ਠੀਕ ਆ।
ਹੂੰ।
ਬਾਕੀ ਜਿਹੜਾ ਬਾਈ ਆਪਾਂ ਮੁਰੱਬਾ ਲਾਉਂਦੇ ਆ ਔਲੇ ਵਾਲਾ, ਔਲੇ ਦਾ ਮੁਰੱਬਾ ਉਹ ਵੀ ਸਹੀ ਆ?
ਬਾਈ ਵੈਸੇ ਤਾਂ ਮੈਂ ਕਦੇ ਲਾਇਆ ਨਹੀਂ ਤਾਂ ਹੈਗਾ ਰਵੀ, ਤੈਨੂੰ ਸੱਚ ਦੱਸਦਾ, ਪਰ ਚਲੋ ਵੀ ਕਿਸੇ ਹੱਦ ਤੱਕ ਉਹ ਵਧੀਆ ਚੀਜ਼ ਆ, ਉਹ ਠੰਡਾ ਹੈ ਉਹ ਵੀ ਠੰਡਾ ਹੈ, ਕਿਉਂਕਿ ਬਾਈ ਔਲੇ ਦਾ ਮੁਰੱਬਾ ਜਿਸ ਟਾਈਮ ਨਕਸੀਰ ਅੰਦਰ ਬੰਦੇ ਦੇ ਚੱਲਦੀ, ਗਰਮੀ ਕਾਰਨ ਚੱਲਦੀ ਆ, ਉਹ ਅੰਦਰ ਤੇ ਗਰਮੀ ਚੱਕ ਦਿੰਦਾ ਛੇਤੀ।
ਔਲੇ। ਅੱਛਾ। ਹਾਂ, ਔਲੇ ਦਾ ਮੁਰੱਬਾ ਵੀ ਲਾਉਂਦੇ ਆ ਬਾਈ, ਬਹੁਤ ਬੰਦੇ ਲਾਉਂਦੇ, ਮੈਂ ਵੀ ਦੇਖਿਆ। ਹੂੰ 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 ਹੂੰ।
ਔਲੇ ਦਾ ਮੁਰੱਬਾ ਇੱਕ ਉਹਦੇ ਵਿੱਚ ਤਾਕਤ ਆ, ਜਾਨ ਆ ਉਹਦੇ ਵਿੱਚ।
ਲੀਵਰ ਵਾਸਤੇ ਬਹੁਤ ਬੈਸਟ ਆ ਬਾਈ ਔਲਾ।
ਹਾਂ, ਵਧੀਆ ਉਹ।
ਔਲਾ ਕਬੂਤਰਾਂ ਨੂੰ ਦੇ ਸਕਦੇ ਆ।
ਹੂੰ। ਹਾਂ ਹਾਂ, ਅਤੇ ਬਾਕੀ ਆ kabutar ਜਿੱਕਣਾ ਵੀਰੇ ਹੁਣ ਬਾਜੀ ਛੱਡਣਾ ਨਾ ਆਪਾਂ ਨੇ, ਆਪਾਂ ਤਾਂ ਉਹਨੂੰ ਗਿਰੀਆਂ ਵੀਰੇ ਸਵੇਰੇ ਦੇਈ ਦੀਆਂ, ਠੀਕ ਆ।
ਠੀਕ ਆ। ਹਾਂ। ਠੀਕ ਆ।
ਜੋ ਉਹਨੂੰ ਆਹ ਜਿਹੜੀਆਂ ਦਵਾਈਆਂ ਬੂਟੀ ਜਿਹੜੇ ਆਪਾਂ ਕਹਿੰਦੇ ਆ, ਪਾਣੀ ਧਾਣੀ ਆ ਜੋ ਹੈਗਾ, ਆਪਾਂ ਵੀਰੇ ਰਾਤ ਨੂੰ ਜਿੱਕਣਾ ਗਿਰੀਆਂ ਦੇ ਕੇ ਸਵੇਰੇ ਆਪਾਂ ਨੇ ਉਹਨੂੰ ਕੋਕੇ ਪਾਣੀ 'ਤੇ ਚੱਲਣ ਦੇਣਾ 1 ਵਜੇ ਤੱਕ ਫਿਰ।
ਹਾਂ। ਠੀਕ ਆ। ਅੱਛਾ, 12-1 ਵਜੇ ਤੱਕ ਫੋਕਾ ਪਾਣੀ।
ਹਾਂ, ਉਹਨੂੰ ਕੁਛ ਨਹੀਂ, ਪਾਣੀ ਨਹੀਂ ਲਾਉਣਾ ਹੈਗਾ ਫਿਰ।
ਠੀਕ ਆ। ਠੀਕ ਆ।
ਅਤੇ ਉਸ ਤੋਂ ਬਾਅਦ kabutar ਨੂੰ ਜਦੋਂ ਦੇਖਣਾ 8 ਵੱਜ ਗਏ ਰਾਤ ਦੇ ਹੈਂ, ਫਿਰ ਉਹਨੂੰ ਬਾਈ ਉੱਥੇ ਦੇ kabutar ਨੂੰ ਆਪਾਂ ਨੇ ਇੱਕ ਵਾਰ ਗਰਮ ਕਰਨਾ, ਜੇ kabutar ਦੀ ਤਸੀਰ ਠੰਡੀ ਹੋਈ ਵੀ ਆ ਜ਼ਿਆਦਾ।
ਹੂੰ। ਅੱਛਾ ਅੱਛਾ।
ਹਾਂ, ਕਿਉਂਕਿ ਉਹਨੂੰ ਫਿਰ ਗਰਮ ਕਰਕੇ ਬਾਈ ਰਾਤ ਨੂੰ ਮੈਂ ਉਹਨੂੰ ਪੀਸ ਕੇ ਗਿਰੀ ਵੀ ਖਿਲਾਈ ਵੀ ਹੈ, ਕਿਉਂਕਿ ਸਾਰੀ ਰਾਤ kabutar ਪਾਣੀ ਪਰੇ ਚੱਲੀ ਜਾਂਦਾ, ਪਾਣੀ ਪਰੇ kabutar ਚੱਲੀ ਜਾਂਦਾ।
ਅੱਛਾ। ਹਾਂ ਹਾਂ ਹਾਂ।
ਉਸ ਤੋਂ ਬਾਅਦ kabutar ਨੂੰ ਕਿਆ ਹੁੰਦਾ, kabutar ਫਿਰ ਕਿਤੇ ਨਾ ਕਿਤੇ ਜਾ ਕੇ ਵਰ ਜਾਂਦਾ, ਜਮਾਂ ਹੀ ਜਮਾਂ ਹੀ ਉਹ ਹੋ ਜਾਂਦਾ।
ਹੂੰ ਹੂੰ।
ਤੇ ਉਹਦੇ ਵਿੱਚ ਆਪਾਂ ਨੂੰ ਕਿਆ ਚਾਹੀਦਾ ਵੀ ਆਪਣਾ ਕਬੂਤਰ ਤੜਕੇ ਨੂੰ ਸਾਫ਼ ਹੋਵੇ 3 ਵਜੇ। ਤੇ ਹਾਂ, ਇੰਨੇ ਪਾਣੀ, ਹਾਂ ਉਹੀ ਗੱਲ ਆ।
ਆਪਾਂ ਨੂੰ ਪਤਾ ਵੀ ਕਿੰਨੇ ਚੱਕ ਜਾਂਦਾ ਉਹ ਗਿਰੀਆਂ 'ਚ, ਜਿੰਨੇ ਹਿਸਾਬ ਨਾਲ ਚੱਕਦਾ ਉਨੀ ਹੀ ਦੇਣੀ ਆ, ਜ਼ਿਆਦਾ ਨਹੀਂ। ਫਿਰ ਬਾਈ ਪਾਣੀ ਕਿੰਨੇ ਵਜੇ ਲਾਉਂਦੇ ਆ ਇਹ ਜਿਹੜਾ ਬਣਿਆ ਵਾ ਹੁੰਦਾ ਇਹ?
ਪਾਣੀ ਦਾ ਵੀਰੇ ਮੈਂ ਲਾਉਂਦਾ ਹੁੰਦਾ ਇੱਕ ਤਾਂ ਅੱਠ ਆਪਣਾ ਲਗਭਗ 11 ਕੁ ਵਜੇ ਲਾਉਂਦਾ।
ਅੱਛਾ, ਰਾਤ ਨੂੰ, ਠੀਕ ਆ।
ਹਾਂ, ਜਦ ਉਹ ਗਿਰੀਆਂ ਜੇ ਲੱਗ ਜਾ ਵੀ ਹਾਂ ਹੁਣ ਹੋ ਗਈਆਂ।
ਚੱਕ ਗਿਆ 11-12 ਦੇ ਵਿੱਚ ਵਿੱਚ।
ਹਾਂ, ਕਿਉਂਕਿ ਇਹ ਬਾਈ ਪਤਾ ਕਿਆ ਗੱਲ ਆ, ਇਹ ਇੱਕ ਤਾਂ ਹੈਗੀ ਇਹਨਾਂ ਦਿਨਾਂ ਦੀ ਬਾਜੀ ਦੀ ਗੱਲ, ਇੱਕ ਹੈਗੀ ਲੋ ਦੀ ਬਾਜੀ ਦੀ ਗੱਲ।
ਹਾਂ, ਲੋ ਦੀ ਬਾਜੀ ਦੀ ਗੱਲ।
ਬਾਈ ਇਹਨਾਂ ਦਾ ਫਿਰ ਮੇਰੀਆਂ ਗੱਲਾਂ ਵਿੱਚ ਅੰਤਰ ਹੋਊਗਾ ਦੋਨਾਂ ਦਾ, ਕਿਉਂਕਿ ਇਹ ਟਾਈਮ ਲੋ ਦੇ ਵਿੱਚ ਮੈਂ ਕੁਛ ਕਰੂੰਗਾ ਇੱਧਰ, ਔਰ ਇਹਨਾਂ ਦਿਨਾਂ ਵਿੱਚ ਕੁਛ ਕਰੂੰਗਾ।
ਹਾਂ, ਇਹਦੀ ਸਾਂਭ ਵੀ ਬਾਈ ਅਲੱਗ ਆ, ਇਹਨਾਂ ਦਿਨਾਂ ਦੀ ਸਾਂਭ ਵੀ ਅਲੱਗ ਆ।
ਹਾਂ, ਕਿਉਂਕਿ ਵੀਰੇ ਮੈਂ ਆਪਣੀਆਂ ਗੱਲਾਂ ਦੱਸਦਾ, ਮੈਂ ਕਿਸੇ ਦੀਆਂ ਗੱਲਾਂ ਕਰਦਾ, ਕਿਉਂਕਿ ਸਭ ਨੂੰ ਪਤਾ ਕਬੂਤਰਬਾਜੀ ਬਾਰੇ, ਜਿਹਨਾਂ ਨੂੰ ਪਤਾ ਹੈ, ਕਿਉਂਕਿ ਕਮੈਂਟ ਦੇ ਵਿੱਚ ਲੋਕ ਹਰੇਕ ਕਹਿ ਦਿੰਦਾ ਕੋਈ ਵੀ ਇੱਕਣਾ ਇੱਕਣਾ।
ਹਾਂ। ਹੂੰ
ਚਲੋ ਠੀਕ ਆ ਬਾਈ, ਤੁਸੀਂ ਆਪਣੀ ਜਗ੍ਹਾ ਠੀਕ ਆ, ਮੈਂ ਆਪਣੀ ਜਗ੍ਹਾ ਜਿਹੜੀ ਗੱਲ ਕਰਦਾ, ਮੈਂ ਨਵਿਆਂ ਖਾਤਰ ਗੱਲ ਕਰਦਾ ਜਿਹਨਾਂ ਨੂੰ ਕੱਖ ਵੀ ਨਹੀਂ ਪਤਾ ਹੈਗਾ ਜਮਾਂ ਹੀ ਵਿਚਾਰਿਆਂ ਨੂੰ ਹਲੇ, ਜਿਹਨਾਂ ਨੇ ਨਵੀਂ ਰੱਖੇ ਆ।
ਹੂੰ ਹੂੰ।
ਤੇ ਉਹਨਾਂ ਮੈਂ ਆਪਣੇ ਭਰਾਵਾਂ ਨੂੰ ਚਲੋ ਆਏ ਆ ਵੀ ਮੇਰਾ ਗੱਲ ਵੀ ਉਹਨਾਂ ਤੱਕ ਵੀ ਕੋਈ ਗੱਲ ਸ਼ੇਅਰ ਹੋ ਜਾਵੇ, ਜ਼ਿਆਦਾ ਫਿਰ ਤੁਸੀਂ ਦੱਸ ਦਿਓ, ਉਹ ਵਧੀਆ ਗੱਲ ਹੋਊਗੀ, ਹੈ ਨਾ।
ਨਹੀਂ ਚਲੋ ਬਾਈ ਜ਼ਰੂਰੀ ਆ। ਹਾਂ, ਨਹੀਂ ਨਹੀਂ, ਅਸੀਂ ਤਾਂ ਚਲੋ ਆਪਾਂ ਕਿਹੜੇ ਕਿਸੇ ਜਿਹਨੂੰ ਬਾਈ ਦੇਖਣੀ ਚੰਗੀ ਲੱਗਦੀ ਆ ਉਹ ਦੇਖ ਸਕਦਾ, ਆਪਾਂ ਨੂੰ ਕਿਸੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ ਹੈਗਾ।
ਹਾਂ ਹਾਂ,
ਜਿਹਨੂੰ ਵੀਰ ਨੂੰ ਆਪਣੀ ਵੀਡੀਓ ਵਧੀਆ ਲੱਗਦੀ ਬਾਈ, ਵੀਰ ਦੇਖਦੇ ਵੀ ਆ, ਉਹ ਆਪਾਂ ਨੂੰ ਦੱਸਦੇ ਵੀ ਆ ਨਾ।
ਨਾ ਨਾ ਸਹੀ ਗੱਲ ਆ, ਆਪਾਂ ਨੂੰ ਯਾਰ ਪਿਆਰ ਕਰਦੇ ਸਾਰੇ ਵੀਰ ਆਪਣੇ, ਆਏ ਤਾਂ ਵਧੀਆ ਬੰਦੇ ਆ।
ਹਾਂ ਬਾਈ, ਹੁਣ ਬਦਾਮ ਲੱਗੇ ਕਰਨ, ਬਦਾਮ ਪਾਣ ਲੱਗੇ। ਬਾਕੀ ਬਾਈ ਤੁਹਾਨੂੰ ਅੱਜ ਸਾਰਾ ਬਾਈ ਨੇ ਆਪਣੇ, ਅਸੀਂ ਤਾਂ ਬਾਈ ਆਪਣੇ ਕਬੂਤਰਾਂ ਬਾਰੇ ਦੱਸਦੇ ਆ, ਆਪਾਂ ਕਿਸੇ ਬਾਰੇ ਨਹੀਂ ਦੱਸਦੇ। ਅੱਜ ਤੱਕ ਆਪਾਂ ਨੂੰ 1.5-2 ਸਾਲ ਹੋ ਚੱਲੇ, ਆਪਾਂ ਨੇ ਕਿਸੇ ਦੀ ਵੀਡੀਓ ਬਣਾ ਕੇ ਪਾਈ ਹੈਗੀ ਹੈ ਨਾ।
ਤੇ ਬਾਕੀ ਆ ਹੋਰ ਗੱਲ,
ਆਪਾਂ ਆਪਣਾ ਬਾਈ ਬਲੌਗ ਬਣਾਉਂਦੇ ਆ, ਆਪਾਂ ਆਪਣੇ ਬਾਰੇ ਦੱਸਦੇ, ਜੋ ਆਪਾਂ ਆਪਣੇ ਕਬੂਤਰ ਨੂੰ ਦਿੰਦੇ ਆ ਉਹੀ ਦੱਸਦੇ ਆ ਤੁਹਾਨੂੰ।
ਅਸੀਂ ਬਾਜੀ ਵਿੱਚ ਉੱਦਣ ਜਾਂਦੇ ਆ ਜਿੱਦਣ ਅਸੀਂ ਆਪਣਾ ਕਬੂਤਰ ਛੱਡਦੇ ਆ, ਅਸੀਂ ਉੱਦਣ ਦੀ ਅਪਡੇਟ ਬਾਜੀ ਦੀ ਪਾਉਂਦੇ ਆ।
ਹਾਂ, ਆਪਣੀ ਤਸੱਲੀ ਹੁੰਦੀ ਆ ਬਾਈ, ਆਪਾਂ ਆਪਣੀ ਤਸੱਲੀ ਲੈ ਕੇ ਚੱਲਣਾ ਏ, ਠੀਕ ਆ ਜੀ।
ਹਾਂ
ਬਾਕੀ ਹੁਣ ਦੇਖਦੇ ਆ ਬਾਈ ਜੀ ਕਿਆ ਹੁੰਦਾ, ਜੇ ਮੌਸਮ ਸਹੀ ਹੋਇਆ ਤਾਂ ਜ਼ਰੂਰ ਜਾਵਾਂਗੇ।
ਅਰੇ ਬਾਈ ਇੱਕ ਗੱਲ ਹੋਰ ਆ, ਹੈ ਵੀ ਇੱਕ ਗੱਲ ਹੋਰ ਆ, ਜਿੱਕਣਾ ਬਾਈ ਕਬੂਤਰ ਫੜਦੇ ਇੱਕ ਦੂਏ ਦਾ, ਇਹ ਵੀ ਗਲਤ ਮੈਂ ਤੁਹਾਨੂੰ ਕਹਿਣਾ ਯਾਰ, ਇਹ ਬੰਦ ਕਰ ਦਿਓ ਇਹ ਕੰਮ ਵੀਰ, ਕਿਉਂਕਿ ਬਾਈ ਆਪਣੇ ਜਿਹੜੇ ਖੁੱਡੇ ਕਬੂਤਰ ਆਪਾਂ ਤਿਆਰ ਕਰਦੇ ਆ ਨਾ, ਉਹ ਕਬੂਤਰ ਉਡਾਓ।
ਹਾਂਜੀ ਹਾਂਜੀ ਹਾਂਜੀ। ਹਾਂ। ਹੂੰ। ਹਾਂ।
ਕਿਉਂਕਿ ਬਾਈ ਉਰੇ ਵੀ ਹੁਣ ਮੈਂ ਆਪਣਾ ਕਿਆ ਬਣਾਇਆ ਹਿਸਾਬ ਕਿਤਾਬ ਵੀ ਅੱਜ ਤੱਕ ਤਾਂ ਮੈਂ ਫੜੇ ਹੀ ਨਹੀਂ ਕਿਸੇ ਦਾ ਕਬੂਤਰ, ਮੈਂ ਫੜਿਆ ਨਹੀਂ, ਕਿਉਂਕਿ ਆਪਾਂ ਲੈ ਕੇ ਆਈਦਾ ਬਾਈ, ਆਪਣੇ ਬੰਦੇ ਤੇ ਲਿਆਈਦਾ ਜਿਹਨੂੰ ਆਪਾਂ ਜਾਣਦੇ ਆ।
ਹੂੰ। ਬਾਈ ਲੋੜ ਹੀ ਨਹੀਂ। ਹੂੰ। ਹਾਂ, ਜਿਹਦੇ ਨਾਲ ਪਿਆਰ ਆ ਯਾਰ, ਅਸੀਂ ਤਾਂ ਲੈ ਆਉਂਦੇ ਬਾਈ, ਆਪਾਂ ਨਹੀਂ ਫੜਿਆ ਫੁੜਿਆ ਕਿਸੇ ਦਾ, ਨਾ ਫੜਦੇ ਆ।
ਕਿਉਂਕਿ ਬਾਈ ਸਾਨੂੰ ਵੀਰੇ ਸਾਨੂੰ ਕੋਈ ਜਵਾਬ ਨਹੀਂ ਦਿੰਦਾ ਹੈ ਕਬੂਤਰ ਤੇ ਵੀ ਅਸੀਂ ਨਹੀਂ ਦੇਣਾ, ਕਿਉਂਕਿ ਬਾਈ ਆਪਾਂ ਨੂੰ ਹਰੇਕ ਤੇ ਮਿਲ ਜਾਂਦਾ, ਠੀਕ ਆ।
ਹਾਂ, ਬਸ ਜੀ ਬਸ, ਸਹੀ ਗੱਲ ਆ, ਸਹੀ ਗੱਲ ਆ।
ਤੇ ਗੱਲ ਇਹ ਆ ਵੀ ਕਬੂਤਰ ਫੜ ਕੇ ਯਾਰ ਕਰੂੰਗੇ ਕਿਆ ਕਿਸੇ ਦਾ, ਉਹ ਜੇ ਕਿਸੇ ਦਾ ਚੰਗਾ ਤਾਂ ਆਪਾਂ ਤੇ ਉਡਾ ਨਹੀਂ ਹੋਣਾ।
ਹੂੰ। ਨਾਲੇ ਬਾਈ ਸਾਨੂੰ ਕਿਆ ਪਤਾ ਏ ਕਿਸੇ ਦੇ ਕਬੂਤਰ ਬਾਰੇ ਵੀ ਉਹ ਕਿੱਦਾਂ ਦਾ।
ਉਹ ਦੇਖ ਉਹਦੀ ਟਾਂਗੀ 'ਤੇ ਲੱਗਿਆ ਹੋਇਆ ਉਹਦਾ ਕਬੂਤਰ, ਉਹਨੂੰ ਪਤਾ ਹੈ।
ਚਲੋ ਪਿਆਰ ਨਾਲ ਕੋਈ ਦੰਦਾ ਏ, ਉਹ ਗੱਲ ਵੱਖਰੀ ਆ ਵੀ ਹਾਂ ਬਾਈ ਆਹ ਰੱਖ ਆਪਣਾ, ਆਹ ਉਡਾ ਇਹਨੂੰ, ਇੱਦਾਂ ਇੱਦਾਂ ਉੜਿਆ ਵਾ ਮੇਰੇ ਕੋਲ।
ਵੈਸੇ ਮੇਰੇ ਪਿੰਡ ਦੇ ਵਿੱਚ ਬਾਈ ਹੁਣ ਕਬੂਤਰ ਲੋਕ ਦੇਣ ਲੱਗ ਗਏ ਇੱਕ ਦੂਏ ਦਾ, ਕਿਉਂਕਿ ਬਾਈ ਫੋਨ ਕਰਕੇ ਕਹਿ ਦਿੰਦੇ ਵੀ ਵੀਰ ਆਪਣਾ ਕਬੂਤਰ ਕੱਲ੍ਹ ਵੀ ਮਿਲ ਗਿਆ ਇੱਕ ਬੰਦੇ ਦਾ ਕਬੂਤਰ।
ਹੂੰ ਹੂੰ। ਠੀਕ ਆ।
ਤੇ ਬਾਕੀ ਬਾਈ ਹੁਣ ਨਹੀਂ ਫੜਦੇ, ਕਿਉਂਕਿ ਆਪਾਂ ਤਾਂ ਬਾਈ ਅਜੇ ਤੱਕ ਫੜੇ ਨਹੀਂ ਕਬੂਤਰ ਕਿਸੇ ਦਾ।
ਹੂੰ। ਠੀਕ ਆ ਜੀ, ਠੀਕ ਆ।
ਚਲੋ ਪਹਿਲਾਂ ਪਹਿਲਾਂ ਗਲਤੀਆਂ, ਕਿਉਂਕਿ ਚੈਨਲ ਨਹੀਂ ਤਾਂ ਪਤਾ ਨਹੀਂ ਤਾਂ ਕਬੂਤਰਬਾਜੀ ਬਾਰੇ, ਪਹਿਲਾਂ ਜਿਹੜਾ ਫੜੇ ਹੋਣਗੇ ਫੜੇ ਹੋਣਗੇ, ਪਰ ਹੁਣ ਨਹੀਂ ਬਾਈ ਕੋਈ ਦਾ ਕਬੂਤਰ ਫੜਿਆ, ਕਿਉਂਕਿ ਬਾਈ ਆਪਣਾ ਸੱਚਾਈ ਵਾਲਾ ਚੈਨਲ ਆ।
ਹਾਂ। ਠੀਕ ਆ ਜੀ, ਠੀਕ ਆ।
ਆਪਾਂ ਸਾਡੇ ਚੈਨਲ 'ਤੇ ਅਸੀਂ ਜਿਹੜੀ ਵੀ ਗੱਲ ਕਰਦੇ ਆ ਨਾ, ਅਸੀਂ ਸੱਚੀ ਗੱਲ ਕਰਦੇ ਆ, ਜੋ ਸਾਡੇ ਕੇ ਵਾਪਰਦਾ ਭਾਣਾ ਹਨਾ, ਅਸੀਂ ਉਹ ਗੱਲ ਮੂਹਰੇ ਲੈ ਕੇ ਆਉਂਦੇ ਆ।
ਹੂੰ ਹੂੰ ਹੂੰ।
ਤੇ ਬਾਕੀ ਐਂ ਨਹੀਂ ਹੈਗਾ ਵੀ ਯਾਰ ਹਾਂ ਬੈਠ ਕੇ ਪਹਿਲਾਂ ਹੀ ਗੱਪ ਜੀ ਮਾਰ ਕੇ ਬਣਾ ਕੇ ਇਸ ਵੀਡੀਓ ਪਾਉਂਦੇ ਆ, ਸਾਡਾ ਉਹ ਕੰਮ ਨਹੀਂ ਹੈਗਾ, ਸਾਡਾ ਕੰਮ ਹੈਗਾ ਸੱਚਾਈ ਵਾਲਾ।
ਨਹੀਂ ਬਾਈ, ਉਹਦੇ ਕਾਹਦੇ ਵਾਸਤੇ, ਅਸੀਂ ਕਾਹਤੇ, ਸਾਨੂੰ ਕਾ ਲੋੜ ਆ। ਅਸੀਂ ਤਾਂ ਜਿਹੜੀ ਚੀਜ਼ ਆਪਾਂ ਬਾਈ ਆਪ ਵਰਤਦੇ ਹਾਂ, ਅਸੀਂ ਆਪਣੇ ਕਬੂਤਰਾਂ ਬਾਰੇ ਅਸੀਂ ਤਾਂ ਉਹੀ ਦੱਸਦੇ ਹਾਂ। ਅਸੀਂ ਕੋਈ ਕਿਸੇ ਨੂੰ ਫੋਨ ਨਹੀਂ ਕਰਦੇ, ਗੁੰਮਰਾਹ ਨਹੀਂ ਕਰਦੇ ਜਾਂ ਗਲਤ ਦੱਸਦੇ ਆ।
ਹਾਂ,
ਅਸੀਂ ਜੋ ਵਰਤਦੇ ਹਾਂ ਆਪਣਾ ਹੀ ਦੱਸਦੇ ਹਾਂ। ਕਿਸੇ ਨੂੰ ਚੰਗਾ ਲੱਗਦਾ ਹੈ ਵੀਰ ਬਾਈ ਆਪਾਂ ਨੂੰ ਕਰ ਲੈਂਦੇ ਹਾਂ ਨਾ ਜੋ ਵੀ ਆ, ਨਹੀਂ ਚੰਗਾ ਲੱਗਦਾ ਬਾਈ, ਉਹ ਵੀ ਕੋਈ ਚੱਕਰ ਨਹੀਂ ਹੈਗਾ, ਹਨਾ।
ਐਨੀ ਟੈਨਸ਼ਨ ਨਹੀਂ।
ਹਾਂ, ਬਾਕੀ <coughs> ਬਾਈ ਤੁਹਾਨੂੰ ਦੱਸਿਆ ਅੱਜ ਰਸੌਂਤ ਬਾਰੇ ਵੀ, ਅਸੀਂ ਤਾਂ ਬਾਈ ਰਸੌਂਤ ਇਹਨਾਂ ਦਿਨਾਂ 'ਚ ਰਸੌਂਤ ਜ਼ਿਆਦਾ ਵਰਤਦੇ ਹਾਂ ਅਸੀਂ।
ਇਹ ਨਾਲੇ ਹੋਰ ਜਿਹੜੀ ਜਿੱਦਣ ਦੱਖਣ ਚੱਲਦਾ ਨਾ, ਦੱਖਣ ਚੱਲਣ ਵਾਲੇ ਦਿਨ ਆਲੂ ਬੁਖਾਰਾ ਭੁੱਲ ਕੇ ਵੀ ਨਹੀਂ ਲਾਉਣਾ ਚਾਹੀਦਾ।
ਹਾਂਜੀ। ਅੱਛਾ, ਠੀਕ ਆ।
ਉੱਦਣ ਰਸੌਂਤ ਲਾਉਣੀ ਚਾਹੀਦੀ ਆ, ਭਲਾ ਗਰਮੀ ਹੋਵੇ ਪੂਰੀ ਭਾਵੇਂ ਹੋਵੇ ਠੰਡ, ਠੀਕ ਆ।
ਹਾਂ, ਠੀਕ ਆ।
ਇਹਦੇ ਵਿੱਚ ਬਾਈ ਇਹ ਨੋਟ ਕਰਨ ਵਾਲੀ ਗੱਲ ਆ, ਇਹ ਪੁਰੇ ਨੂੰ ਨਾ kabutar ਭੱਜਦਾ ਫਿਰ ਅੰਦਰ, ਉਹਦੇ ਅੰਦਰ ਖਲਬਲੀ ਮੱਚ ਜਾਂਦੀ ਹੈ ਇੱਕ ਲੇਖੇ ਦੀ kabutar ਦੇ।
ਅੱਛਾ। ਅੱਛਾ, ਠੰਡਾ ਹੋ ਜਾਂਦਾ kabutar.
ਹਾਂ, ਦੱਖਣ ਚੱਲਦਾ ਭੰਨ ਦਿੰਦਾ ਦੱਖਣ ਉਹਨੂੰ।
ਅੱਛਾ, ਠੀਕ ਆ ਬਾਈ, ਠੀਕ ਆ।
ਹਾਂ
ਲਓ ਬਾਈ, ਇਹ ਵੀ ਤੁਹਾਨੂੰ ਪਤਾ ਇਹ ਛੋਟੀ ਛੋਟੀਆਂ ਬਾਈ ਬਰੀਕੀ ਵਾਲੀਆਂ ਗੱਲਾਂ ਹੁੰਦੀਆਂ, ਕਈ ਵੀਰ ਚਲੋ ਦੱਸਦੇ, ਕਈ ਨਹੀਂ ਵੀ ਦੱਸਦੇ ਹੈਗੇ, ਪਰ ਇਹਨਾਂ ਚੀਜ਼ਾਂ ਦਾ ਬਹੁਤ ਧਿਆਨ ਰੱਖਿਆ ਕਰੋ ਬਾਈ।
ਕਈ
ਇਹਨਾਂ ਜਿਹੜਾ
ਇਹ ਬਾਈ ਮੇਰੀ ਮੈਂ ਐਡੀਆਂ ਐਡੀਆਂ ਗੱਲਾਂ ਦੇ ਵਿੱਚ ਨਾ ਸੁਣ ਕੇ ਧਿਆਨ ਕੇ ਗੱਲ ਵਿੱਚ ਗੱਲ ਕੋਈ ਪੁਆਇੰਟ ਕਹਿ ਦੇਣਾ ਉਹਨਾਂ ਕੋਈ ਬੰਦਾ ਕੋਈ ਵੀ ਹੋਵੇ, ਮੈਂ ਹੀ ਨਹੀਂ।
ਹਾਂ, ਦੱਖਣ ਵਿੱਚ ਬਾਈ ਆਪਣਾ ਜਿਹੜਾ ਆਲੂ ਬੁਖਾਰਾ ਹੁੰਦਾ ਇਹ ਨਹੀਂ ਲੱਗਦਾ ਹੈਗਾ ਦੱਖਣ ਵਿੱਚ, ਫਿਰ kabutar ਭੱਜਦਾ ਏ ਬਾਈ, ਪੂਰੇ ਨੂੰ ਭੱਜ ਜਾਂਦਾ। ਤਾਂ ਕਰਕੇ ਆਪਣਾ ਹਿਸਾਬ ਨਾਲ ਗਰਮੀਆਂ ਵਿੱਚ ਵੈਸੇ ਤਾਂ ਆਲੂ ਬੁਖਾਰਾ ਲੱਗਦਾ ਹੀ ਪੂਰੀ ਲੋ ਵਿੱਚ ਆ।
ਨਾਲੇ ਯਾਰ ਦੇਖ ਵੀ ਇੱਕ ਗੱਲ ਹੋਰ ਆ, ਇੱਕ ਮਾਸਟਰ ਸਕੂਲ 'ਚ ਨਿਆਣੇ ਨੂੰ ਪੜ੍ਹਾਉਂਦਾ ਜਦ ਉਹਨੂੰ ਗੱਲਾਂ ਗੱਲਾਂ ਇੰਨੀਆਂ ਕਰ ਦਿੰਦਾ ਉਹਦੇ ਕੋਲ, ਨਿਆਣਾ ਗੱਲਾਂ ਝੱਲ ਜਾਂਦਾ।
ਹੂੰ। ਹਾਂ।
ਹੁਣ ਸਿੱਧਾ ਮਾਸਟਰ ਵੀ ਨਹੀਂ ਦੱਸ ਸਕਦਾ ਕਿਉਂਕਿ ਉਹਨਾਂ ਸਵਾਲ ਕਾਹਦਾ ਹੋਇਆ ਫਿਰ, ਹੈਂ।
ਹੂੰ ਹੂੰ
ਸਵਾਲ ਵੀਰੇ ਇਹ ਹੁੰਦਾ ਉਹਦੇ ਵਿੱਚ ਆਪਾਂ ਨੇ ਆਪਣਾ ਦਿਮਾਗ ਲਾ ਕੇ ਨਾ, ਉਸਤਾਦ ਦੀ ਗੱਲ 'ਚ ਵੀ kabutar ਬਾਜ਼ਾਂ ਪਰ ਵੀ ਗੱਲ ਆਉਂਦੀ ਹੈ, ਉਸਤਾਦ ਦੀ ਗੱਲ ਪਰ ਤੇ ਚੇਲੇ ਨੇ ਵੀ ਨਾ ਆਪਣਾ ਦਿਮਾਗ ਲਾ ਕੇ ਕੋਈ ਗੱਲ ਫੜਨੀ ਹੁੰਦੀ ਆ।
ਹੂੰ
ਕਿਉਂਕਿ ਉਸਤਾਦ ਨੇ ਜੇ ਤੁਹਾਨੂੰ ਸਿੱਧੀ ਉਹ ਕਹਾਣੀ ਇੰਨੀ ਛੇਤੀ ਦੱਸਤੀ ਕਿਸੇ ਨੇ ਵੀ ਵਿਚਾਰੇ ਨੇ, ਤਾਂ ਵੀਰੇ ਹੁਣ ਤਾਂ ਕਿਉਂਕਿ ਮੈਂ ਦੇਖਿਆ ਹੁਣ ਦੇ ਬਾਈ ਬੰਦੇ ਤਾਂ ਸਿੱਧੀ ਗੱਲ ਦੱਸਦੇ ਨੇ।
ਹੂੰ ਹੂੰ
ਪਹਿਲਾਂ ਜਿਹੜੇ ਉਸਤਾਦ ਹੁੰਦੇ ਤੇ ਨਾ ਪੁਰਾਣੇ, ਉਹ ਪਹੇਲੀਆਂ ਪਾਉਂਦੇ ਹੁੰਦੇ ਤੇ ਚੇਲਿਆਂ ਨੂੰ, ਬੁਝਾਰਤਾਂ ਜੋ ਗੱਲ ਫੜਦੇ ਤੇ, ਹਨਾ।
ਹੂੰ ਹੂੰ, ਬੁਝਾਰਤਾਂ। ਹੂੰ ਹੂੰ, ਸਹੀ ਗੱਲ ਆ ਬਾਈ, ਸਹੀ ਗੱਲ ਆ।
ਹਾਂ,
ਬਾਕੀ ਬਾਈ ਛੋਟੀ ਛੋਟੀਆਂ ਗੱਲਾਂ ਦਾ ਧਿਆਨ ਰੱਖਿਆ ਕਰੋ ਆਪਣੇ ਭਰਾ।
ਧਿਆਨ ਰੱਖਿਆ ਕਰੋ, ਗੱਲ ਸਿੱਖੇ
ਜੇ ਕਿਸੇ ਨੂੰ ਕੋਈ ਨਹੀਂ ਵੀ ਵੀਡੀਓ 'ਚ ਸਮਝ ਲੱਗਦੀ ਹੈਗੀ, ਕੋਈ ਨਹੀਂ ਬਾਈ, ਆਪਾਂ ਆਪਣਾ ਨੰਬਰ ਵੀ ਦਿੱਤਾ ਵਾ, ਐਡੀ ਕੋਈ ਗੱਲ ਨਹੀਂ ਹੈਗੀ। ਜਿਹੜੇ ਵੀਰ ਆਪਾਂ ਨੂੰ ਪਿਆਰ ਕਰਦੇ ਆ ਉਹ ਪੁੱਛ ਸਕਦੇ ਆ, ਹਨਾ। ਜਿੰਨਾ ਕੁ ਸਾਨੂੰ ਪਤਾ ਬਾਈ ਆਪਾਂ ਜ਼ਰੂਰ ਦੱਸਾਂਗੇ ਤੁਹਾਨੂੰ।
ਆ, ਜਿਹੜੇ ਪਿਆਰ ਨਹੀਂ ਕਰਦੇ ਕਮੈਂਟ ਵੀ ਗਲਤ ਨਾ ਕਰਿਓ।
<laughs> ਨਾ ਨਾ, ਆਪਾਂ ਨੂੰ ਬਾਈ ਕੋਈ ਗਲਤ ਕਮੈਂਟ ਨਹੀਂ ਕਰਦਾ ਹੈਗਾ ਬੰਦਾ, ਆਪਣੇ ਭਰਾ ਸਾਰੇ ਵਧੀਆ ਹੀ ਆ, ਹਨਾ। ਜਿਹਨੂੰ ਚੰਗੀ ਲੱਗਦੀ ਆ ਜ਼ਰੂਰ ਦੇਖੋ।
ਸਾਡੇ ਯਾਰ ਕਿ ਸਾਡੇ ਤਾਂ ਆਏ ਆ, ਅਸੀਂ ਤਾਂ ਅਪਡੇਟ ਦਿੰਦੇ ਤੁਹਾਨੂੰ ਤੁਹਾਡੇ ਤੱਕ, ਕਿਉਂਕਿ ਕੋਈ ਬਾਜੀ ਦਿਖਾ ਦਿੰਦੇ ਤੁਹਾਨੂੰ ਫੋਨ ਪਰ, ਕੋਈ ਕਬੂਤਰਾਂ ਦੀ ਕੋਈ ਗੱਲ ਹੁੰਦੀ ਨਵੀਂ ਜੜੀ ਬੂਟੀ ਹੈ ਨਾ, ਕੋਈ ਦਵਾਈ ਹੁੰਦੀ ਆ ਵੀ ਚਲੋ ਬਿਮਾਰ kabutar ਕਿਸੇ ਦਾ ਠੀਕ ਹੋ ਜਾਵੇ, ਇਹ ਗੱਲ ਹੈ।
ਹਾਂ, ਆਪਣੇ ਹਾਂ, ਬਸ ਬਸ ਬਸ। ਹੂੰ ਹੂੰ, ਚਲੋ ਬਾਕੀ ਬਾਈ ਇਹ ਗੱਲਾਂ ਦਾ ਧਿਆਨ ਰੱਖਿਓ। ਮਿਲਦੇ ਆ ਕਿਸੇ ਨੈਕਸਟ ਵੀਡੀਓ ਨੂੰ।
ਬਾਕੀ ਆ ਡਾਕਟਰ ਤਾਂ ਅਸੀਂ ਹੈਗੇ ਹੀ ਆ।
<laughs> ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ। ਮਿਲਦੇ ਆ ਕਿਸੇ ਅਗਲੀ ਵੀਡੀਓ ਦੇ ਵਿੱਚ।